ਇਨਕਲਾਬ, ਇਨਕਲਾਬ। ਕੀ ਹਾਲ ਹੈ ਫਗਵਾੜੇ ਵਾਲਿਓ? ਵਾਹ ਜੀ ਵਾਹ, ਮਲਿਕ ਸਾਹਿਬ, ਵਾਹ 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 ਵਾਹ, ਵਾਹ ਜੀ ਵਾਹ। ਇੰਨਾ ਪਿਆਰ ਦੇਣ ਲਈ ਬਹੁਤ ਸ਼ੁਕਰੀਆ। ਸਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ, ਵਰਕਿੰਗ ਪ੍ਰਧਾਨ ਜੀ ਸ਼ੈਰੀ ਕਲਸੀ ਜੀ ਸਾਡੇ ਨਾਲ ਨੇ, ਨਵੇਂ ਚੁਣੇ ਹੋਏ ਚੱਬੇਵਾਲ ਤੋਂ ਐਮਐਲਏ ਇਸ਼ਾਂਕ, ਸਾਡੇ ਐਮਪੀ ਸਾਹਿਬ ਜੋਗਿੰਦਰ ਸਿੰਘ ਮਾਨ ਸਾਹਿਬ ਵੀ, ਸਾਡੇ ਹੁਸ਼ਿਆਰਪੁਰ ਤੋਂ ਐਮਪੀ ਚੱਬੇਵਾਲ ਸਾਹਿਬ ਰਾਜਕੁਮਾਰ ਜੀ, ਸਾਰੀ ਸਾਡੀ ਟੀਮ, ਸੋ ਸਾਰੇ ਜਿੰਨੇ ਸਾਡੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਬਾਪ ਭਮੱਕੜ ਸਾਡੇ ਸਾਰੇ ਪੁਰਾਣੇ, ਜਿੰਨੇ ਫਗਵਾੜੇ ਦੀ ਟੀਮ, ਜਲੰਧਰ ਦੀ ਟੀਮ, ਜੰਡਿਆਲੇ ਦੀ ਟੀਮ, ਫਿਲੌਰ ਦੀ ਟੀਮ, ਕਪੂਰਥਲੇ ਦੀ ਟੀਮ, ਜਿੰਨੇ ਵੀ ਆਏ ਸਾਰਿਆਂ ਦਾ ਸਵਾਗਤ ਹੈ। ਜਿੰਨੇ ਦੁਕਾਨਦਾਰ ਭਰਾ ਆਪਣਾ ਦੁਕਾਨਦਾਰੀ ਛੱਡ ਕੇ ਬਾਹਰ ਖੜੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਮੈਂ ਕੋਈ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਤੁਹਾਨੂੰ ਸਿਰਫ ਇਹ ਕਹਿਣ ਆਇਆ, ਫਗਵਾੜਾ ਸ਼ਹਿਰ ਜਿਹੜਾ ਇਤਿਹਾਸਿਕ ਸ਼ਹਿਰ ਹੈ, ਔਰ ਜੇ ਸ਼ਹਿਰ ਦੇ ਵਿੱਚ ਤੁਸੀਂ ਆਪਣੀ ਸਰਕਾਰ ਬਣਾ ਲਓਗੇ, ਸ਼ਹਿਰ ਦੇ ਵਿੱਚ ਜੇ ਕਾਰਪੋਰੇਸ਼ਨ ਆਪਣੀ ਬਣਾ ਲਓਗੇ ਤਾਂ ਸ਼ਹਿਰ ਦਾ ਕਾਇਆ ਪਲਟ ਹੋ ਜਾਊਗਾ, ਕਿਉਂਕਿ ਉੱਪਰ ਆਪਣੀ ਸਰਕਾਰ ਹੈਗੀ ਹੈ। ਕਈ ਵਾਰੀ ਕੀ ਹੁੰਦਾ ਹੈ, ਪੁਰਾਣੀ ਚੁਣੀ ਹੋਈ ਕਾਰਪੋਰੇਸ਼ਨ ਕਿਸੇ ਹੋਰ ਪਾਰਟੀ ਦੀ ਹੁੰਦੀ ਹੈ, ਸਰਕਾਰ ਕਿਸੇ ਹੋਰ ਪਾਰਟੀ ਦੀ ਬਣ ਜਾਂਦੀ ਹੈ, ਉਹ ਮਤਾ ਹੀ ਨਹੀਂ ਪਾ ਕੇ ਦਿੰਦੇ ਇੱਥੋਂ ਵੀ ਕਿਤੇ ਚੜ੍ਹਾਈ ਨਾ ਹੋ ਜੇ ਇਹਨਾਂ ਦੀ, ਸੀਵਰੇਜ ਦਾ ਬੁਰਾ ਹਾਲ, ਪਾਰਕਾਂ ਦਾ ਬੁਰਾ ਹਾਲ। ਜੇ ਕਿਤੇ ਇੱਕੋ ਜਿਹੇ ਕੰਮ, ਜੇ ਕਿਤੇ ਇੱਕ ਇੱਥੇ ਪੰਜਾਬ ਦਾ ਜਿਹੜਾ ਸੀਐਮ ਹੈ ਉਹ ਵੀ ਆਪ ਦਾ ਤੇ ਐਮਸੀ ਵੀ ਆਪ ਦਾ, ਸੀਐਮ ਤੇ ਐਮਸੀ ਲਿਖਣ ਚ ਅੱਖਰ ਇੱਧਰ ਉੱਧਰ ਹੀ ਨੇ ਬਸ ਨਾ। ਸੋ ਜਿੰਨੇ ਵਾਰਡਾਂ 'ਚ ਵੀ, ਜਿੰਨੇ ਵਾਰਡਾਂ ਦੇ ਸਾਡੇ ਐਮਸੀ ਇੱਥੇ ਵੀ ਆਏ ਹੋਣਗੇ ਬਹੁਤ ਸਾਰੇ ਜਿਹੜੇ ਲੜ ਰਹੇ ਨੇ, ਜਿੰਦਾਬਾਦ ਜਿੰਦਾਬਾਦ। ਔਰ ਜਿੰਨੇ ਵਾਰਡਾਂ ਦੇ ਐਮਸੀ ਆਏ ਨੇ ਉਹਨਾਂ ਨੂੰ ਮੈਂ ਕਹਿਣਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਪਾਲਿਸੀਆਂ ਦੱਸੋ, ਕੀ ਕੀ ਕਰਾਂਗੇ ਆਪਾਂ ਫਗਵਾੜੇ ਵਾਸਤੇ ਉਹ ਵੀ ਦੱਸੋ, ਤੇ ਅੱਗੇ ਜ਼ਿੰਮੇਵਾਰੀ ਫਿਰ ਮੇਰੀ ਹੈ। ਅਰਜ਼ੀਆਂ ਤੁਸੀਂ ਲਿਆਉਣੀਆਂ, ਦਸਤਖਤ ਮੈਂ ਕਰਨੇ ਆ। ਖਜ਼ਾਨੇ 'ਚ ਕੋਈ ਘਾਟਾ ਨਹੀਂ ਹੁੰਦਾ, ਨੀਤਾਂ 'ਚ ਹੀ ਘਾਟਾ ਹੁੰਦਾ ਜਦੋਂ ਹੁੰਦਾ ਬਸ। ਤੁਸੀਂ ਜਾ ਜਿੱਤਣ ਤੋਂ ਬਾਅਦ ਵੀ ਲੋਕਾਂ 'ਚ ਹੀ ਰਹਿਣਾ, ਔਰ ਕਦੇ ਮੈਨੂੰ ਬੁਲਾਉਣਾ ਮੈਂ ਆ ਜਾਊਂਗਾ। ਮੈਨੂੰ ਕਈ ਅਫਸਰ ਕਹਿੰਦੇ ਸੀ, ਅੱਜ ਵੀ ਮੈਂ ਅੰਮ੍ਰਿਤਸਰ ਤੋਂ ਆਇਆ, ਜਲੰਧਰ ਤੋਂ ਆਇਆ, ਸਰ ਫਗਵਾੜੇ ਸਿਕਿਉਰਿਟੀ ਦੀ ਪ੍ਰੋਬਲਮ ਨਾ ਆ ਜੇ, ਗਲੀਆਂ ਭੀੜੀਆਂ ਨੇ, ਤੁਸੀਂ ਨਾ ਜਾਓ। ਮੈਂ ਕਿਹਾ ਮੈਂ ਆਪ ਪਿੰਡਾਂ ਦੀਆਂ ਗਲੀਆਂ ਚੋਂ ਨਿਕਲਿਆ ਹੋਇਆ, ਮੈਨੂੰ ਗਲੀਆਂ ਜਾਣ ਤੋਂ ਕਿਵੇਂ ਰੋਕ ਦੋਗੇ ਤੁਸੀਂ? ਮੈਂ ਤਾਂ ਲੋਕਾਂ ਕੋਲੇ ਜਾਊਂਗਾ।
ਸੋ ਵੀਰੋ, ਸਾਹਮਣੇ ਜਿਹੜੇ ਪਰਖੇ ਹੋਏ ਨੇ, ਜਿਹੜੇ ਹੋਰ ਦੂਜੀਆਂ ਪਾਰਟੀਆਂ ਵਾਲੇ, ਇੱਕ ਨੂੰ ਤਾਂ ਪਰਮਾਤਮਾ ਵੱਲੋਂ ਹੀ ਸਜ਼ਾ ਮਿਲ ਗਈ, ਉਹ ਤਾਂ ਪਰਮਾਤਮਾ ਵੱਲੋਂ ਜੋ ਪਾਪ ਕੀਤੇ ਸੀ ਸਾਹਮਣੇ ਆ ਗਏ, ਠੀਕ ਹੈ ਨਾ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਭੁੱਲ ਜਾਓ। ਦੂਜੇ ਜਿਹੜੇ ਕਾਂਗਰਸੀ ਨੇ, ਉਹ ਤੜਕੇ ਉੱਠ ਕੇ ਜਾਂ ਆਪਸ ਚ ਲੜਨ ਲੱਗ ਜਾਂਦੇ ਜਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਹੋਰ ਕੋਈ ਕੰਮ ਨਹੀਂ ਉਹਨਾਂ ਕੋਲੇ ਬਸ। ਪਰ ਜਿੰਨਾ ਚਿਰ ਤੁਸੀਂ ਮੇਰਾ ਸਾਥ ਦਿਓਗੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੂੰ ਇਹੀ ਡਰ ਹੈ ਜਾਂ ਇਹੀ ਉਹਨਾਂ ਨੂੰ ਇੱਕ ਲੱਗਿਆ ਹੋਇਆ ਤੌਖਲਾ ਕਿ ਯਾਰ ਆਮ ਘਰਾਂ ਦੇ ਮੁੰਡੇ ਕੁੜੀਆਂ ਕਿਉਂ ਆ ਗਏ, ਇਹਨਾਂ ਕੁਰਸੀਆਂ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ, ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ? ਆ ਜਦੋਂ ਤੁਸੀਂ ਹੁਣ ਚੁਣ ਲਏ ਆਮ ਘਰਾਂ ਦੇ ਇੱਥੋਂ ਐਮਸੀ, ਫੇਰ ਫੇਰ ਉਹਨਾਂ ਨੂੰ ਹੋਰ ਮੱਚਣਗੇ ਉਹ ਵੀ ਫੇਰ ਆ ਗਏ ਯਾਰ, ਇੱਥੇ ਤਾਂ ਸਾਡੇ ਧੀਆਂ ਪੁੱਤ ਭਤੀਜੇ ਆਉਂਦੇ ਹੁੰਦੇ ਆ। ਸੋ ਆਮ ਲੋਕਾਂ ਦਾ ਜ਼ਮਾਨਾ ਆ ਗਿਆ ਵੀ ਤੁਸੀਂ ਜਿਤਾ ਕੇ ਭੇਜ ਰਹੇ ਹੋ, ਅਸੀਂ ਤੁਹਾਡੇ ਨਾਲ ਆ। ਤੇ ਆ ਗਏ ਉਹ। ਮੈਨੂੰ ਤਾਂ ਉੱਥੇ ਕਹਿੰਦਾ ਨਹੀਂ ਹੁੰਦਾ, ਉੱਥੇ ਆਪਣਾ ਵਿਧਾਨ ਸਭਾ 'ਚ ਕਹਿੰਦਾ ਸੀਗਾ ਪ੍ਰਤਾਪ ਸਿੰਘ ਬਾਜਵਾ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਨੂੰ, ਕਹਿੰਦਾ। ਮੈਂ ਕਿਹਾ ਬਹੁਤ ਖਤਰਨਾਕ ਮਟੀਰੀਅਲ ਆ ਗਿਆ ਫਿਰ ਹੁਣ ਇਹ ਤੁਹਾਨੂੰ ਹਰਾਉਣ ਵਾਲਾ ਮਟੀਰੀਅਲ ਆ ਗਿਆ ਹੁਣ। ਇਹ ਇਹ ਪੱਕੀਆਂ ਬਰੰਜੀਆਂ ਲੱਗੀਆਂ, ਟੋਪੀ ਵਾਲਾ ਕਿੱਲ ਠੋਕਤਾ ਲੋਕਾਂ ਨੇ, ਪੰਜਾਬੀਆਂ ਨੇ। ਇਹ ਕਿਸੇ ਰੈਂਚ ਨਾਲ ਨਹੀਂ ਪੱਟਿਆ ਜਾਣਾ, ਕਿਉਂਕਿ ਦਿਲਾਂ ਚੋਂ ਨਿਕਲਿਆ ਹੋਇਆ ਕੰਮ ਹੈ। ਲੋਕਾਂ ਨੇ ਦਿਲਾਂ ਚੋਂ ਨਿਕਲ ਕੇ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਪਾਸੇ ਹੋ ਜਾਓ, ਅਸੀਂ ਆਪਦੇ ਧੀਆਂ ਪੁੱਤਾਂ ਨੂੰ ਅੱਗੇ ਲੈ ਕੇ ਆਵਾਂਗੇ। ਸੋ ਆਪ ਜਿੱਤੋ, ਸਰਕਾਰ ਉੱਪਰ ਸਰਕਾਰ ਆਪਣੀ ਹੈ, ਫਗਵਾੜੇ 'ਚ ਸਰਕਾਰ ਕਾਰਪੋਰੇਸ਼ਨ 'ਚ ਆਪਣੀ ਬਣ ਜੂਗੀ, ਤਾਂ ਦੋਨੇ ਪਾਸਿਓਂ ਮੌਜਾਂ ਹੀ ਮੌਜਾਂ। ਔਰ ਸ਼ਹਿਰ ਮੈਨੂੰ ਪਤਾ ਹੈ ਕਿ ਇੱਥੋਂ ਕੱਪੜਾ ਖਰੀਦਣ ਦੁਨੀਆ ਭਰ ਤੋਂ ਐਨ ਆਰ ਆਈ ਜਾਂ ਇੱਥੇ ਫਗਵਾੜੇ ਆਉਂਦੇ ਆ। ਇਹ ਸ਼ਹਿਰ ਨੂੰ ਬਹੁਤ ਬੂਸਟ ਕਰ ਸਕਦੇ ਆ, ਇਹ ਸ਼ਹਿਰ ਦੀ ਟੂਰਿਜ਼ਮ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੇ ਆ। ਕੋਈ ਟਾਈਮ ਸੀ ਜੇਸੀਟੀ ਮਿਲ ਦੀ ਫੁੱਟਬਾਲ ਦੀ ਟੀਮ ਹੁੰਦੀ ਸੀ ਬੜੀ ਮਸ਼ਹੂਰ, ਦਰਬਾਰਾ ਸਿੰਘ ਹੋਰੀ ਖੇਡਦੇ ਹੁੰਦੇ ਸੀ, ਕੈਪਟਨ ਵੀ ਸੀ ਉਹ ਬਾਅਦ ਵਿੱਚ ਇੰਡੀਆ 'ਚ, ਪਤਾ ਨਹੀਂ ਕਿੱਧਰ ਗਈ ਟੀਮਾਂ, ਸਾਰਾ ਖਤਮ ਕਰਤਾ। ਕਪੂਰਥਲੇ ਦੀ ਜਿਹੜੀ ਆਰਸੀਐਫ ਦੀ ਜਿਹੜੀ ਟੀਮ ਹੁੰਦੀ ਸੀ, ਪੰਜਾਬ ਪੁਲਿਸ ਦੀ ਟੀਮ ਹੁੰਦੀ ਸੀ ਹਾਕੀ ਦੀ, ਖਤਮ ਹੀ ਕਰਤਾ ਸਾਰਾ ਕੁਝ, ਕਦੇ ਧਿਆਨ ਹੀ ਨਹੀਂ ਦਿੱਤਾ। ਕਿਉਂਕਿ ਅਸੀਂ ਹੁਣ ਖੇਡਾਂ ਵੱਲ ਵੀ ਧਿਆਨ ਦੇਣਾ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ, ਸਾਡੇ ਬੱਚੇ ਓਲੰਪਿਕ ਚੋਂ ਮੈਡਲ ਜਿੱਤਣ, ਕੋਚ ਮਿਲਣ ਉਹਨਾਂ ਨੂੰ, ਨਰਸਰੀਆਂ ਮਿਲਣ, ਸਟੇਡੀਅਮ ਮਿਲਣ, ਕੀ ਨਹੀਂ ਕਰ ਸਕਦੇ ਸਾਡੇ ਪੰਜਾਬੀ। ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ ਮੈਂ ਪੌਣੇ ਤਿੰਨ ਸਾਲ ਚ। ਯੂਥ ਆਪਾਂ ਕਹਿ ਤਾਂ ਦਿੰਨੇ ਆ ਕਿ ਬਾਹਰ ਨੂੰ ਭੱਜ ਜਾਂਦੇ ਮੁੰਡੇ, ਕਰਨ ਕੀ ਉਹ? ਡਿਗਰੀ ਮੁਤਾਬਕ ਇੱਥੇ ਸਾਨੂੰ ਰੋਜ਼ਗਾਰ ਮਿਲ ਜੇ, ਅਸੀਂ ਕੀ ਕਰਨਾ ਬਾਹਰ, ਅਸੀਂ ਕਿਉਂ ਜਾਈਏ ਬਾਹਰ? ਸਾਡਾ ਗੁਰੂਆਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਫਗਵਾੜਾ ਨਾਲ ਬੰਗਾ ਖਟਕੜ ਕਲਾਂ, ਇਹ ਸਾਡੀ ਤਾਂ ਹਰ ਪਿੰਡ ਦੇ ਵਿੱਚ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਖੇਤੀ ਪੱਖੋਂ ਕੋਈ ਕਮੀ ਨਹੀਂ ਹੁੰਦੀ।
ਕੌਮ ਸਾਡੀ ਮਿਹਨਤੀ ਹੈ, ਹਰੇਕ ਕਿਸਮ ਦਾ ਮੌਸਮ ਹੈ, ਇਕੱਠੇ ਰਹਿੰਦੇ ਆ, ਕੋਈ ਕਮੀ ਨਹੀਂ। ਕਮੀ ਸੀ ਤਾਂ ਸਰਕਾਰਾਂ ਦੀਆਂ ਨੀਤਾਂ ਦੇ ਵਿੱਚ ਕਮੀ ਸੀ, ਨੀਤਾਂ ਮਾੜੀਆਂ ਸੀ ਉਹਨਾਂ ਦੀਆਂ, ਉਹ ਆਪਾਂ ਨੂੰ ਲੜਾ ਕੇ ਹੀ ਰੱਖਦੇ ਸੀ। ਆਪਦੇ ਪਰਿਵਾਰਾਂ ਬਾਰੇ ਸੋਚਦੇ ਸੀ, ਲੋਕਾਂ ਦੇ ਪਰਿਵਾਰਾਂ ਬਾਰੇ ਸੋਚਦੇ ਨਹੀਂ ਸੀ। ਸੋ ਅਸੀਂ ਤਾਂ ਤੁਹਾਡੇ ਬਾਰੇ ਸੋਚਣ ਵਾਲੇ ਲੋਕ। ਘੱਟੋ ਘੱਟ ਮੈਨੂੰ ਤਾਂ ਹਰ ਰੋਜ਼ ਸਵੇਰੇ ਜਦੋਂ ਦਿਨ ਚੜ੍ਹਦਾ, ਅਰਦਾਸ ਕਰਦੇ ਆ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ, ਤੇ ਅਰਦਾਸ ਕਰਦੇ ਆ ਪ੍ਰਮਾਤਮਾ ਇਹੋ ਜਿਹੇ ਫੈਸਲੇ ਕਰਾਈ ਕਿਸੇ ਦਾ ਚੁੱਲ੍ਹਾ ਬੁਝੇ ਨਾ ਉਸ ਫੈਸਲੇ ਨਾਲ, ਇਹੋ ਜਿਹੀ ਫਾਈਲਾਂ ਤੇ ਸਾਈਨ ਕਰਾਈ ਕਿਸੇ ਦਾ ਚੁੱਲ੍ਹਾ ਬੁਝੇ ਨਾ, ਨੌਕਰੀਆਂ ਮਿਲਣ, ਰੋਜ਼ਗਾਰ ਮਿਲੇ, ਘਰਾਂ 'ਚ ਰੌਣਕ ਆਉਣ। ਲੋ ਮੈਨੂੰ ਪਤਾ ਮੈਂ ਕਾਫੀ ਦੇਰ ਬਾਅਦ ਆਇਆ, ਪਹਿਲਾਂ ਆਏ ਸੀਗੇ ਉਦੋਂ ਰਾਤ ਨੂੰ ਵੋਟਾਂ ਵੇਲੇ ਉਧਰ ਜੰਡਿਆਲਾ ਰੋਡ ਤੋਂ ਆਏ ਸੀ, ਤੇ ਤੁਹਾਡੇ 'ਚ ਭੜਾਸ ਕਾਫੀ ਇਕੱਠੀ ਹੋਈ ਪਈ ਹੈ। ਲੈ ਤੁਸੀਂ ਚੀਕਾਂ ਮਾਰਨੀਆਂ, ਚੀਕਾਂ, ਨਾਰੇ ਲਾਉਣੇ, ਨਾਰੇ ਲਾ, ਅਗਲੇ ਵੀਹ ਸਕਿੰਟ ਤੁਹਾਡੇ ਨੇ। ਲੈ ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ। ਜੀ ਹੈ ਜੀ, ਅੱਛਾ ਜੀ, ਈ ਰਿਕਸ਼ਾ ਚਲਾਉਣ ਵਾਲੇ ਨੂੰ ਐਮਸੀ ਦੀ ਟਿਕਟ ਮਿਲੀ ਹੈ ਜੀ। ਦੇਖੋ ਦੇਖੋ ਇਹ ਇਹ ਤੋਂ ਵੱਧ ਮੈਨੂੰ ਇਹ ਦੱਸੋ, ਜਦੋਂ ਇਹ ਜਿੱਤ ਗਏ, ਇਹ ਤੋਂ ਵੱਧ ਗਰੀਬੀ ਨੂੰ ਕੋਈ ਜਾਣ ਸਕਦਾ ਵੀ ਗਰੀਬੀ ਕੀ ਹੁੰਦੀ ਹੈ ਜਾਂ ਗਰੀਬ ਦੇ ਚੁੱਲ੍ਹੇ ਦਾ ਹਾਲ ਕੀ ਹੁੰਦਾ? ਆ ਅੱਜ ਉਹ ਉਹ ਇਹੋ ਜਿਹੇ ਬੰਦਿਆਂ ਨੂੰ ਜਿਤਾਓ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡਿਆਂ ਤੇ ਹੰਢਾਈਆਂ ਹੋਣ, ਉਹਨਾਂ ਨੂੰ ਪਤਾ ਹੁੰਦਾ ਦੁੱਖਾਂ ਦਾ। ਇੱਕ ਇੱਕ ਕੈਂਡੀਡੇਟ ਪੀਐਚਡੀ ਆਪਣਾ ਪੜ੍ਹਿਆ ਲਿਖਿਆ ਵੀ ਹੈ। ਵਾਲਮੀਕੀ ਸਮਾਜ ਨੂੰ ਚਾਲੀ ਸਾਲ ਬਾਅਦ ਟਿਕਟ ਮਿਲੀ ਹੈ ਜੀ। ਬਾਲ ਲਓ ਜੀ, ਰਿਟਾਇਰ ਪ੍ਰਿੰਸੀਪਲ ਸਾਹਿਬ, ਵਾਹ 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 ਵਾਹ। ਦੇਖੋ double M A, P H D, ਈ ਰਿਕਸ਼ੇ ਵਾਲੇ ਤੇ ਨਾਲ ਚਾਲੀ ਸਾਲ ਦੇ ਵਰਕਰ ਪੁਰਾਣੀਆਂ ਪਾਰਟੀਆਂ ਦੇ, ਇਹ ਇਹ ਸਮਾਜ ਆਪਣਾ ਸਾਰਾ। ਜੀ ਜੀ ਜੀ, ਪੰਜਾਬ ਚੋਂ ਛੱਬੀ ਮਹਿਲਾ ਕੈਂਡੀਡੇਟ ਨੇ, ਨਾਰੀ ਸ਼ਕਤੀ, ਵਾਹ ਵਾਹ ਵਾਹ, ਜਿੰਦਾਬਾਦ ਜਿੰਦਾਬਾਦ। ਨਹੀਂ ਦੇਖੋ, ਜੇ ਮੈਂ ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਕਹਿਣਾ ਚਾਹੁੰਦਾ, ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਵਿੱਚ ਆ ਕੇ ਹਿੱਸਾ ਲਓ। ਹਾਂ, ਪ੍ਰਿੰਸੀਪਲ ਨੇ, ਵਾਹ ਵਾਹ, ਪ੍ਰਿੰਸੀਪਲ, ਰਿਟਾਇਰ ਪ੍ਰਿੰਸੀਪਲ, ਵਾਹ ਵਾਹ।
ਇਲੈਕਟ੍ਰੀਸ਼ੀਅਨ, ਕਮਾਲ ਹੈ ਜੀ, ਕਮਾਲ ਹੈ ਵੀ ਕਮਾਲ ਹੈ ਜੀ। जी, अच्छा, जेसीटी मिल में काम करते हैं, अच्छा जी, ਵਾਹ ਜੀ ਵਾਹ, ਜਿੰਦਾਬਾਦ ਹੈ ਜੀ। ਦੋਨੇ ਹੱਥ ਉੱਪਰ ਚੱਕ ਕੇ ਨਾਰੇ ਲਾਓ, ਇਨਕਲਾਬ, ਭਾਰਤ ਮਾਤਾ ਕੀ, ਇਨਕਲਾਬ, ਬੋਲੇ ਸੋ ਨਿਹਾਲ। ਲੈ ਊੜਾ ਆੜਾ ਈੜੀ ਸੱਸਾ ਹਾ ਆ ਪੰਜਾਬੀ ਦਾ ਫੱਟੀ ਦਿੱਤੀ ਹੈ। ਇਹ ਫੱਟੀ ਲਿਖਣ ਪਿੱਛੇ ਬੜੀ ਕੁੱਟ ਖਾਧੀ ਹੈ। ਆ ਭਾਈ, ਬਹੁਤ ਬਹੁਤ ਧੰਨਵਾਦ ਜਿੰਨੇ ਵੀ ਉਮੀਦਵਾਰ ਨੇ, ਉਹਨਾਂ ਦੇ ਸਪੋਰਟਰ ਨੇ। ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਕਿ ਜਿੰਨਾ ਚਿਰ ਆਪਾਂ ਰੀਬਨ ਟੱਚ ਨਹੀਂ ਕਰਦੇ, ਓਨਾ ਚਿਰ ਇਹ ਨਹੀਂ ਮੰਨਣਾ ਕਿ ਰੇਸ ਖਤਮ ਹੋ ਗਈ। ਲੋਕਾਂ ਦੇ ਘਰੇ ਜਾਓ, ਉਹਨਾਂ ਦੀਆਂ ਸਮੱਸਿਆਵਾਂ ਸੁਣੋ, ਲਿਖੋ ਤੇ ਜਿੱਤਣ ਤੋਂ ਬਾਅਦ ਉਹ ਪੂਰੀਆਂ ਕਰਾਂਗੇ ਆਪਾਂ। ਇਹ ਗਾਂਹ ਅੱਗੇ ਮੇਰੀ ਗਰੰਟੀ ਹੈ। ਬਹੁਤ ਬਹੁਤ ਧੰਨਵਾਦ, ਜਿੰਦਾਬਾਦ, ਆਬਾਦ ਰਹੋ। ਬਹੁਤ ਬਹੁਤ ਮਿਹਰਬਾਨੀ ਜਨਾਬ।